ਹੈਲੋ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਤੇ ਅੱਜ ਮੌਸਮ ਬਹੁਤ ਵਧੀਆ ਸੀਗਾ ਜੀ, ਠੰਡਾ ਠੰਡਾ ਮੌਸਮ ਸੀਗਾ ਤੇ ਸੰਭਾਵਨਾ ਜੀ ਤਾਂ ਹੈਗੀ ਹੈ ਮੀਂਹ ਦੀ। ਤੇ ਬਾਕੀ ਕੁਝ ਦਿਨ ਪਹਿਲਾਂ ਮੀਂਹ ਪੈ ਕੇ ਹਟਿਆ ਸੀਗਾ, ਪਰ ਅੱਜ ਲੱਗਦਾ ਗਾ ਮੌਸਮ ਜਿਹੜੇ ਹਿਸਾਬ ਨਾਲ ਚੱਲ ਰਿਹਾ ਵੀ ਮੀਂਹ ਪਊਗਾ, ਹਨਾ। ਤੇ ਘਰ ਦੇ ਕਹਿੰਦੇ ਕੁਛ ਨਮਕੀਨ ਖਾਣ ਨੂੰ ਜੀ ਕਰਦਾ ਗਾ ਤੇ ਚਾਹ ਕੇ ਫੇਰ ਹੀ ਬਣਾਈ, ਪਹਿਲਾਂ ਕਹਿੰਦੇ ਕੁਛ ਖਾਣ ਨੂੰ ਬਣਾ ਦੇ ਨਾਲ। ਮੈਂ ਕਿਹਾ ਚਲੋ ਅੱਜ ਆਪਾਂ ਵੀ ਬ੍ਰੈਡ ਬਣਾ ਲੈਨੇ ਹਨਾ। ਤੇ ਆਪਾਂ ਪੂਰੀ ਰੈਸਪੀ ਤੁਹਾਨੂੰ ਦਿਖਾਉਣੀ ਹੈ ਜੀ ਵੀ ਆਪਾਂ ਬ੍ਰੈਡ ਕਿੱਦਾਂ ਬਣਾਉਣੇ ਹੈਗੇ। ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਤੇ ਬਹੁਤ ਹੀ ਵਧੀਆ ਬ੍ਰੈਡ ਬਣਦੇ ਹੈਗੇ ਤੇ ਬਿਲਕੁਲ ਵੀ ਜਿਵੇਂ ਐਦਾਂ ਨਹੀਂ ਹੈਗਾ ਨਾ ਵੀ ਕੋਈ ਕੱਚਾਪਣ ਜਾਂ ਉੱਪਰ ਰਹਿ ਜਾਊਗਾ ਜਾਂ ਫਿਰ ਵੀ ਜਿਵੇਂ ਬ੍ਰੈਡ ਦੇ ਵਿੱਚ ਅੰਦਰ ਤੇਲ ਚਲਾ ਜਾਊਗਾ, ਐਦਾਂ ਕੁਝ ਵੀ ਨਹੀਂ ਹੁੰਦਾ। ਬਹੁਤ ਹੀ ਵਧੀਆ ਬ੍ਰੈਡ ਬਣਦੇ ਆ ਜੀ। ਤੇ ਆਪਾਂ ਆਲੂ ਦੇ ਭਰ ਕੇ ਬ੍ਰੈਡ ਬਣਾਵਾਂਗੇ। ਤੇ ਚਲੋ ਫਿਰ ਪੂਰੀ ਰੈਸਪੀ ਦੇਖਣਾ ਜੀ। ਪਹਿਲੀ ਵਾਰ ਕੋਈ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਦੱਸਣਾ ਜੀ, ਤੇ ਬਿਨਾਂ ਸਕਿੱਪ ਕਰੇ ਪੂਰੀ ਵੀਡੀਓ ਜ਼ਰੂਰ ਦੇਖਣੀ ਜੀ। ਹਾਂਜੀ, ਮੌਸਮ ਬਹੁਤ ਹੀ ਸੋਹਣਾ ਹੋ ਗਿਆ ਸੀਗਾ। ਤੇ ਆਪਣੀ ਜੀ ਪਹਿਲਾਂ ਤਾਂ ਆਵਾਜ਼ ਬਹੁਤ ਹੀ ਭਾਰੀ ਭਾਰੀ ਜੀ ਆਊਗੀ ਕਿਉਂਕਿ ਗਲਾ ਮੇਰਾ ਖਰਾਬ ਹੈਗਾ, ਤੇ ਪਰ ਵੀਡੀਓ ਐਡਿਟ ਕਰਨਾ ਵੀ ਜ਼ਰੂਰੀ ਸੀਗਾ। ਤੇ ਇਸ ਤਰ੍ਹਾਂ ਆਪਾਂ ਜੀ Bread pakode ਬਣਾਏ ਹੈਗੇ ਤੇ ਆਲੂ ਦੀ ਸਟੈਪਿੰਗ ਭਰ ਕੇ ਬਹੁਤ ਹੀ ਵਧੀਆ ਆਪਣੇ Bread pakode ਬਣੇ ਸੀਗੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ Bread pakode ਕਿੱਦਾਂ ਬਣਾਏ ਆ। ਤੇ ਆਪਾਂ ਨਾ ਇਸ ਦੇ ਲਈ ਆਲੂ ਲੈ ਲਏ ਹੈਗੇ ਤੇ ਅੱਧਾ ਕਿਲੋ ਤੋਂ ਉੱਪਰ ਹੀ ਸੀਗੇ ਆਲੂ। ਤੇ ਇਹਨਾਂ ਨੂੰ ਹੁਣ ਆਪਾਂ ਇੱਕ ਲੈ ਲਿਆ ਗਾ ਜੀ ਕੂਕਰ, ਕੂਕਰ ਦੇ ਵਿੱਚ ਪਾਣੀ ਪਾ ਦਿੱਤਾ ਹੈਗਾ। ਅੱਧਾ ਚਮਚਾ ਆਪਾਂ ਨਮਕ ਦਾ ਪਾ ਦੇਵਾਂਗੇ, ਅੱਧਾ ਚਮਚਾ ਹਲਦੀ ਦਾ ਪਾ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਆਲੂ ਪਾ ਦੇਵਾਂਗੇ ਜੀ। ਤੇ ਇਸ ਨੂੰ ਹੁਣ ਆਪਾਂ 3 ਸੀਟੀਆਂ ਲਵਾਉਣੀਆਂ ਜੀ। 3 ਸੀਟੀਆਂ ਲਵਾ ਕੇ ਤੇ ਆਪਣੇ ਆਲੂ ਬਿਲਕੁਲ ਵਧੀਆ ਪੱਕ ਜਾਣਗੇ ਤੇ ਫਿਰ ਆਪਾਂ ਠੰਡੇ ਹੋਣੇ ਰੱਖ ਦੇਵਾਂਗੇ ਜੀ। ਤੇ ਇੱਧਰ ਆਪਾਂ ਲਸਣ ਲੈ ਲਈ ਹੈ, ਹਰੀਆਂ ਮਿਰਚਾਂ ਕੱਟ ਕਰ ਲਈਆਂ 2-4 ਤੇ 2 ਵੱਡੇ ਪਿਆਜ਼ ਲੈ ਲਏ ਸੀਗੇ ਜੀ, ਆਪਾਂ ਬਰੀਕ ਕੱਟ ਲਏ ਸੀਗੇ। ਤੇ ਇੱਧਰ ਆਪਾਂ ਹੁਣ 2 ਕੌਲੀਆਂ ਲੈਤੀਆਂ ਗਈਆਂ ਬੇਸਣ ਦੀਆਂ, ਮੋਟਾ ਬੇਸਣ ਲੈਤਾ ਸੀਗਾ ਤੇ ਇਹ ਘਰ ਦਾ ਹੀ ਬੇਸਣ ਸੀਗਾ ਜੀ। ਤੇ ਇਸ ਦੇ ਵਿੱਚ ਹੁਣ ਆਪਾਂ ਸੇਦਾ ਨਮਕ ਪਾ ਦਿੱਤਾ ਜੋ ਖਾਣ ਵਾਲਾ ਹੁੰਦਾ। ਉਸ ਤੋਂ ਬਾਅਦ ਆਪਾਂ 1 ਚਮਚ ਕਾਲੇ ਨਮਕ ਦਾ ਪਾ ਦਿੱਤਾ ਗਾ। ਤੇ ਹੁਣ ਆਪਾਂ ਪਾਵਾਂਗੇ ਜੀ ਲਾਲ ਮਿਰਚ। ਲਾਲ ਮਿਰਚ ਆਪਾਂ 1.5 ਚਮਚ ਪਾਵਾਂਗੇ ਕਿਉਂਕਿ ਬ੍ਰੈਡ ਪਕੌੜਾ ਹੋਵੇ ਜਾਂ ਫਿਰ ਕੋਈ ਵੀ ਪਕੌੜੇ ਬਣਾਉਣੇ ਹੋਣ ਤਾਂ ਮਿਰਚ ਥੋੜ੍ਹੀ ਜਿਹੀ ਤੇਜ਼ ਹੀ ਵਧੀਆ ਲੱਗਦੀ ਹੈਗੀ। ਤੇ ਅੱਧਾ ਚਮਚਾ ਆਮਚੂਰ ਪਾਊਡਰ ਦਾ, ਅੱਧਾ ਚਮਚਾ ਆਪਾਂ ਪਾ ਦਿੱਤਾ ਜੀ ਚਾਟ ਮਸਾਲੇ ਦਾ, ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦਿੱਤੀ ਹੈ ਜੀ। ਤੇ ਇੱਧਰ ਆਪਾਂ ਪਾ ਦਿੱਤਾ ਜੀ ਜੀਰਾ ਥੋੜ੍ਹਾ ਜਿਹਾ ਤੇ ਥੋੜ੍ਹੀ ਜਿਹੀ ਆਪਾਂ ਕਰੈਸ਼ ਕਰਕੇ ਹੱਥ ਨਾਲ ਮਸਲ ਕੇ ਆਪਾਂ ਪਾ ਦੇਵਾਂਗੇ ਜੀ ਅਜਵਾਇਣ ਅੱਧਾ ਕੁ ਚਮਚਾ। ਇਹਦੇ ਨਾਲ ਗੈਸ ਵੀ ਨਹੀਂ ਬਣਦੀ ਤੇ ਸਵਾਦ ਵੀ ਵਧੀਆ ਬਣੂਗੇ ਪਕੌੜੇ ਆਪਣੇ, ਬ੍ਰੈਡ ਪਕੌੜਾ ਬਹੁਤ ਹੀ ਸਵਾਦ ਬਣੂਗਾ। ਤੇ ਹੁਣ ਆਪਾਂ ਪਾਇਆ ਜੀ ਅੱਧਾ ਚਮਚਾ ਗਰਮ ਮਸਾਲਾ ਜੋ ਕਿ ਆਪਾਂ ਘਰੇ ਹੀ ਤਿਆਰ ਕੀਤਾ ਹੋਇਆ ਸੀਗਾ। ਤੇ ਇਸ ਦੇ ਵਿੱਚ ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰਕੇ ਨਾ ਮਿਕਸ ਕਰ ਲਵਾਂਗੇ ਸਮਾਰ ਕੇ ਮਸਾਲਿਆਂ ਨੂੰ। ਤੇ ਫਿਰ ਉਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਘੋਲ ਤਿਆਰ ਕਰ ਲਵਾਂਗੇ ਜੀ। ਜਦੋਂ ਮੋਟਾ ਜਿਹਾ ਘੋਲ ਥੋੜ੍ਹਾ ਜਿਹਾ ਤਿਆਰ ਹੋ ਗਿਆ ਨਾ, ਫਿਰ ਆਪਾਂ ਇਸ ਦੇ ਵਿੱਚੋਂ ਥੋੜ੍ਹਾ ਜਿਹਾ ਨਾ ਬੇਸਣ ਕੱਢ ਦੇਵਾਂਗੇ ਕਿਉਂਕਿ ਉਹ ਵੀ ਆਪਾਂ ਨੂੰ ਚਾਹੀਦਾ ਸੀਗਾ। ਅਲੱਗ ਤੋਂ ਮੈਂ ਥੋੜ੍ਹੇ ਜਿਹੇ ਪਕੌੜੇ ਬਣਾਉਣੇ ਸੀਗੇ, ਇਸ ਲਈ ਹੁਣ ਆਪਾਂ ਘੋਲ ਚੰਗੀ ਤਰ੍ਹਾਂ ਤਿਆਰ ਕਰਕੇ ਥੋੜ੍ਹਾ ਜਿਹਾ ਘੋਲ ਕੱਢ ਦੇਵਾਂਗੇ। ਬਾਕੀ ਆਪਾਂ ਤਿਆਰ ਕਰਾਂਗੇ ਜੀ ਬ੍ਰੈਡ ਪਕੌੜਾ ਵਾਸਤੇ।
ਚਮਚ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਈ ਚੱਲਾਂਗੇ। ਲਓ ਜੀ, ਆਪਣਾ ਘੋਲ ਬਣ ਕੇ ਇਸ ਤਰ੍ਹਾਂ ਤਿਆਰ ਹੋ ਗਿਆ। ਇਸ ਵਕਤ ਥੋੜ੍ਹਾ ਜਿਹਾ ਆਪਾਂ ਨੂੰ ਨਾ ਪਤਲਾ ਲੱਗਦਾ ਗਾ, ਲੇਕਿਨ ਇਹ ਬਾਅਦ ਵਿੱਚ ਥੋੜ੍ਹਾ ਥਿੱਕ ਹੋ ਜਾਊਗਾ, ਸੰਘਣਾ ਹੋ ਜਾਊਗਾ। ਆਪਾਂ ਅੱਧੇ ਘੰਟੇ ਲਈ ਇਸ ਨੂੰ ਢੱਕ ਕੇ ਰੱਖ ਦਿੱਤਾ ਜੀ। ਇੱਧਰ ਆਪਣੇ ਆਲੂ ਉਬਲ ਗਏ ਸੀਗੇ ਅਤੇ ਆਪਾਂ ਠੰਡੇ ਹੋਣ ਲਈ ਰੱਖ ਦਿੱਤੇ ਸੀਗੇ। ਹੁਣ ਥੋੜ੍ਹੇ ਠੰਡੇ ਹੋ ਗਏ ਸੀਗੇ ਅਤੇ ਹੁਣ ਆਪਾਂ ਆਲੂ ਦਾ ਛਿਲਕਾ ਉਤਾਰ ਰਹੇ ਸੀਗੇ ਜੀ। ਅਤੇ ਨਮਕ ਹਲਦੀ ਪਾ ਕੇ ਜਦੋਂ ਆਪਾਂ ਆਲੂ ਉਬਾਲਦੇ ਨਾ, ਤਾਂ ਛਿਲਕਾ ਉਤਾਰਨਾ ਵੀ ਸੌਖਾ ਹੋ ਜਾਂਦਾ ਹੈਗਾ, ਹੱਥ ਦੇ ਨਾਲ ਨਾ ਬਿਲਕੁਲ ਵੀ ਪੱਤੇ ਚਿਪਦੇ ਨਹੀਂ ਗੇ। ਲੋ ਜੀ, ਆਪਾਂ ਸਾਰੇ ਆਲੂ ਚੰਗੀ ਤਰ੍ਹਾਂ ਛਿਲਕਾ ਉਤਾਰ ਦਿੱਤਾ ਆਲੂਆਂ ਦਾ ਅਤੇ ਹੁਣ ਆਪਾਂ ਆਲੂਆਂ ਨੂੰ ਮੋਟੇ ਮੋਟੇ ਨਾ ਮੈਸ਼ ਕਰ ਲਵਾਂਗੇ, ਕਿਉਂਕਿ ਜਦੋਂ ਆਪਾਂ ਇਸ ਦੀ ਸਟੈਪਿੰਗ ਤਿਆਰ ਕਰਾਂਗੇ, ਤੜਕਾ ਲਗਾਵਾਂਗੇ, ਉਦੋਂ ਵੀ ਕੁਛ ਮੈਸ਼ ਹੋ ਜਾਣਗੇ। ਅਤੇ ਹੁਣ ਆਪਾਂ ਇੱਧਰ ਕੜਾਹੀ ਰੱਖ ਲਈਏ ਜੀ। ਇਹਦੇ ਵਿੱਚ ਆਪਾਂ 1.5 ਚਮਚਾ ਦੇਸੀ ਘਿਓ ਦਾ ਲੈਤਾ ਗਾ ਅਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦੇਵਾਂਗੇ ਜੀ। ਜੀਰਾ ਪਾ ਕੇ ਅਤੇ ਹੁਣ ਆਪਾਂ ਜਦੋਂ ਥੋੜ੍ਹਾ ਜਿਹਾ ਆਪਣਾ ਗਰਮ ਹੋ ਗਿਆ ਜੀਰਾ, ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਜੋ ਸਮਾਨ ਤਿਆਰ ਕੱਟ ਕੇ ਰੱਖਿਆ ਹੋਇਆ ਸੀਗਾ ਨਾ, ਪਿਆਜ਼, ਲਸਣ ਅਤੇ ਹਰੀ ਮਿਰਚ, ਇਹ ਆਪਾਂ ਪਾ ਦੇਵਾਂਗੇ ਜੀ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਹੀ ਆਪਾਂ ਇਹ ਆਲੂ ਦੀ ਸਟੈਪਿੰਗ ਤਿਆਰ ਕਰਾਂਗੇ, ਜ਼ਿਆਦਾ ਨਹੀਂ ਪਾਉਂਦੇ ਕੁਛ। ਅਤੇ ਹੁਣ ਆਪਾਂ 1 ਮਿੰਟ ਤੱਕ ਭੁੰਨ ਲਵਾਂਗੇ ਅਤੇ ਬਸ ਇਸ ਜਿਹੜਾ ਪਿਆਜ਼ ਹੈ ਇਹਦਾ ਕੱਚਾਪਣ ਜਿਹਾ ਖਤਮ ਹੋ ਜਾਊਗਾ ਅਤੇ ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ ਜੀ। ਸੁੱਕੇ ਮਸਾਲਿਆਂ ਦੇ ਵਿੱਚ ਆਪਾਂ ਅੱਧਾ ਚਮਚ ਨਮਕ ਦਾ ਪਾ ਦਿੱਤਾ ਗਾ ਅਤੇ ਅੱਧਾ ਚਮਚ ਹੀ ਆਪਾਂ ਲਾਲ ਮਿਰਚ ਪਾਵਾਂਗੇ ਜੀ, ਕਿਉਂਕਿ ਆਪਾਂ ਬੇਸਣ ਦੇ ਵਿੱਚ ਮਿਰਚ ਜ਼ਿਆਦਾ ਰੱਖ ਲਈ ਸੀਗੀ ਨਾ। ਅਤੇ ਹਲਦੀ ਪਾ ਦਿੱਤੀ ਜੀ ਥੋੜ੍ਹੀ ਜਿਹੀ, ਅਤੇ ਗਰਮ ਮਸਾਲਾ, ਚਾਟ ਮਸਾਲਾ ਅਤੇ ਆਮਚੂਰ ਪਾਊਡਰ ਅੱਧਾ ਅੱਧਾ ਚਮਚ ਇਹ ਪਾਵਾਂਗੇ ਜੀ। ਅਤੇ ਹੁਣ ਚੰਗੀ ਤਰ੍ਹਾਂ ਆਪਾਂ ਇਸ ਨੂੰ ਭੁੰਨ ਲਵਾਂਗੇ ਜੀ। 1 ਤੋਂ 2 ਮਿੰਟ ਤੱਕ ਭੁੰਨ ਕੇ ਫਿਰ ਆਪਾਂ ਆਲੂ ਪਾ ਦੇਵਾਂਗੇ ਜੀ। ਗੈਸ ਆਪਾਂ ਸਲੋ 'ਤੇ ਕਰੀ ਹੋਈ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦਿੰਦੇ ਹਾਂ। ਮਸਾਲਾ ਆਪਣਾ ਭੁੱਜ ਗਿਆ ਜੀ। ਸਾਰੇ ਆਲੂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਅਤੇ ਹੁਣ ਚੰਗੀ ਤਰ੍ਹਾਂ ਆਪਾਂ ਮੈਸ਼ ਕਰਕੇ ਸਾਰਾ ਮਸਾਲਾ ਵਿੱਚ ਮਿਕਸ ਕਰ ਦੇਵਾਂਗੇ ਜੀ। ਗੈਸ ਆਪਣੀ ਹਜੇ ਵੀ ਸਲੋ 'ਤੇ ਹੈਗੀ ਹੈਗੀ, ਕਿਉਂਕਿ ਆਪਾਂ ਆਲੂ ਆਪਣੇ ਪੱਕੇ ਹੋਏ ਹੈਗੇ, ਉਬਾਲੇ ਹੋਏ ਹੈਗੇ। ਬਸ ਆਪਾਂ ਇਸ ਦੇ ਵਿੱਚ ਜੋ ਆਪਾਂ ਤਿਆਰ ਕੀਤਾ ਮਸਾਲਾ ਉਹੀ ਮੈਸ਼ ਕਰਨਾ, ਚੰਗੀ ਤਰ੍ਹਾਂ ਮਿਕਸ ਹੋ ਜੂਗਾ ਵਿੱਚ। ਅਤੇ ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਿੱਤੀ ਹੈ ਜੀ ਅਤੇ ਕੁਛ ਆਪਾਂ ਧਨੀਆ ਸੁਕਾ ਕੇ ਰੱਖਿਆ ਹੋਇਆ ਸੀਗਾ, ਧਨੀਆ ਪਾ ਦਿੱਤਾ ਜੀ। ਅਤੇ ਚੰਗੀ ਤਰ੍ਹਾਂ ਹੁਣ ਹਿਲਾ ਲਵਾਂਗੇ, ਹਿਲਾ ਕੇ ਮਿਕਸ ਕਰਕੇ ਨਾ ਅਤੇ ਫਿਰ ਆਪਾਂ ਇਸ ਨੂੰ ਠੰਡਾ ਹੋਣ ਦੇ ਲਈ ਰੱਖਾਂਗੇ, ਕਿਉਂਕਿ ਇਸ ਸਟੈਪਿੰਗ ਨੂੰ, ਆਲੂ ਦੀ ਇਸ ਸਟੈਪਿੰਗ ਨੂੰ ਥੋੜ੍ਹਾ ਜਿਹਾ ਆਪਾਂ ਨਾ ਠੰਡਾ ਕਰਨਾ ਗਾ, ਫੇਰ ਹੀ ਆਪਾਂ ਬ੍ਰੈਡ ਦੇ ਉੱਤੇ ਲਗਾ ਕੇ ਰੱਖਾਂਗੇ। ਅਤੇ ਇੱਕ ਆਪਾਂ ਬਰਤਨ ਲੈ ਲਿਆ ਗਾ, ਉਸ ਦੇ ਵਿੱਚ ਹੁਣ ਆਪਾਂ ਕੱਢ ਕੇ ਅਤੇ ਉੱਧਰ ਮੈਂ ਪੱਖਾ ਲਗਾ ਦਿੱਤਾ ਸੀਗਾ ਤਾਂ ਕਿ ਜਲਦੀ ਠੰਡਾ ਹੋ ਜਾਊਗਾ। ਅਤੇ ਉੱਧਰ ਆਪਣਾ ਬੇਸਣ ਦਾ ਘੋਲ ਹੈਗਾ ਗਾ ਜਿਹੜਾ, ਉਹ ਵੀ ਚੰਗੀ ਤਰ੍ਹਾਂ ਵਧੀਆ ਫੁੱਲ ਗਿਆ ਗਾ।
ਲਓ ਜੀ, ਇਸ ਨੂੰ ਆਪਾਂ ਰੱਖ ਦਿੱਤਾ। ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਕੇ ਰੱਖ ਦਿੱਤਾ ਗਾ। ਤੇ ਇੱਧਰ ਆਪਾਂ ਬ੍ਰੈਡ ਲੈ ਲਏ ਹੈਗੇ। ਇਹ ਆਪਾਂ ਬ੍ਰੈਡ ਲੈਤੇ ਜਿਹੜੇ ਇਹ ਵੱਡੇ ਵੱਡੇ ਪੀਸ ਹੁੰਦੇ ਨੇ ਜਿਹੜੇ, ਉਹੀ ਲੈਤੇ। ਉੱਪਰੋਂ ਇੱਕ ਆਪਾਂ ਪੀਸ ਹਟਾ ਦੇਵਾਂਗੇ ਜੀ। ਇਹ ਵਾਈਟ ਕਲਰ ਦੇ ਹੁੰਦੇ ਜਿਹੜੇ ਇਹ ਬ੍ਰੈਡ, ਆਪਾਂ ਉਹੀ ਲੈਤੇ ਹੈਗੇ। ਤੇ ਇਹਨਾਂ ਨੂੰ ਆਪਾਂ ਐਦਾਂ ਹੀ ਆਪਾਂ ਆਲੂ ਦੀ ਸਟੈਪਿੰਗ ਲਗਾ ਕੇ ਰੱਖਾਂਗੇ, ਐਦਾਂ ਹੀ ਬਣਾਵਾਂਗੇ, ਬਾਅਦ 'ਚ ਕੱਟ ਕਰ ਦੇਵਾਂਗੇ। ਲਓ ਜੀ, ਆਪਾਂ ਬ੍ਰੈਡ ਕੱਢ ਕੇ ਰੱਖ ਦਿੱਤੀ ਹੈਗੀ। ਤੇ ਹੁਣ ਆਪਣਾ ਜਿਹੜਾ ਬੇਸਣ ਦਾ ਘੋਲ ਹੈਗਾ ਗਾ, ਅੱਧੇ ਘੰਟੇ ਦੇ ਵਿੱਚ ਚੰਗੀ ਤਰ੍ਹਾਂ ਫੁੱਲ ਕੇ ਕਿੰਨਾ ਵਧੀਆ ਬਣ ਗਿਆ ਗਾ, ਸੰਘਣਾ ਵੀ ਹੋ ਗਿਆ ਗਾ। ਦੇਖੋ ਜੀ, ਪਹਿਲਾਂ ਨਾਲੋਂ ਸੰਘਣਾ ਹੋ ਗਿਆ ਗਾ। ਤੇ ਹੁਣ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ ਪਾਵਾਂਗੇ ਜੀ। ਬੇਕਿੰਗ ਪਾਊਡਰ ਵੀ ਪਾ ਸਕਦੇ ਹਾਂ ਤੇ ਬੇਕਿੰਗ ਸੋਡਾ ਵੀ ਪਾ ਸਕਦੇ ਹਾਂ, ਲੇਕਿਨ ਆਪਾਂ ਬੇਕਿੰਗ ਪਾਊਡਰ ਪਾਵਾਂਗੇ ਤੇ ਚਮਚੇ ਦਾ ਚੌਥਾ ਕੁ ਹਿੱਸਾ ਪਾਵਾਂਗੇ। ਤੇ ਹੁਣ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਆਪਾਂ। ਲਓ ਜੀ, ਆਪਾਂ ਸਮਾਰ ਕੇ ਚੰਗੀ ਤਰ੍ਹਾਂ ਵਿੱਚ ਘੋਲ ਦੇ ਮਿਕਸ ਕਰ ਦਿੱਤਾ ਗਾ। ਤੇ ਹੁਣ ਆਪਾਂ ਜਿਹੜੀ ਸਟੈਪਿੰਗ ਆਲੂ ਦੀ ਬਣਾਈ ਹੈਗੀ ਤੇ ਇਸ ਨੂੰ ਭਰ ਕੇ ਤੇ ਆਪਾਂ ਬ੍ਰੈਡ ਰੱਖ ਦੇਵਾਂਗੇ ਜੀ। ਪਹਿਲਾਂ ਥੋੜ੍ਹਾ ਥੋੜ੍ਹਾ ਨਾ ਪਾਣੀ ਲਗਾ ਲਵੇ, ਤੇ ਜੇ ਗਰੀਨ ਚਟਨੀ ਬਣਾਈ ਹੋਵੇ ਜਾਂ ਆਪਾਂ ਇਸ ਵਕਤ ਆਪਾਂ ਸੌਸ ਲਗਾਉਣੀ, ਉਹ ਵੀ ਇੱਕ ਪਾਸੇ ਲਗਾ ਕੇ ਫਿਰ ਆਪਾਂ ਸਟੈਪਿੰਗ ਭਰ ਸਕਦੇ ਹਾਂ ਨਾ। ਤੇ ਪਰ ਆਪਾਂ ਇੱਦਾਂ ਹੀ ਭਰਾਂਗੇ ਜੀ, ਵਾਹਵਾ ਵਾਹਵਾ ਆਲੂ ਆਪਾਂ ਲਗਾਵਾਂਗੇ, ਕਿਉਂਕਿ ਜਿਹੜਾ ਸਵਾਦ Bread pakode ਦੇ ਵਿੱਚ ਆਉਂਦਾ ਨਾ, ਉਹ ਇਹ ਆਲੂ ਦੀ ਸਟੈਪਿੰਗ ਦਾ ਹੀ ਜ਼ਿਆਦਾਤਰ ਆਉਂਦਾ ਹੈ ਨਾ। ਤੇ ਸਵਾਦ ਵੀ ਬਹੁਤ ਬਣੇ ਸੀਗੇ ਜੀ। ਚਾਟ ਮਸਾਲੇ ਨਾਲ ਅਤੇ ਆਮਚੂਰ ਪਾਊਡਰ ਦੇ ਨਾਲ ਨਾ ਸਵਾਦ ਹੀ ਅਲੱਗ ਆਉਂਦਾ ਗਾ ਹੈ ਨਾ, ਖੱਟਾ ਖੱਟਾਪਨ ਆਉਂਦਾ ਹੁੰਦਾ ਗਾ ਸਬਜ਼ੀ ਦੇ ਵਿੱਚ। ਥੋੜ੍ਹਾ ਥੋੜ੍ਹਾ ਪਾਣੀ ਲਗਾ ਕੇ ਆਪਾਂ ਬ੍ਰੈਡ ਦੇ ਉੱਤੇ ਇਸ ਤਰ੍ਹਾਂ ਅਤੇ ਆਪਾਂ ਲਗਾ ਦੇ ਕੇ ਰੱਖ ਦੇਵਾਂਗੇ, ਕਿਉਂਕਿ ਇਸ ਤਰ੍ਹਾਂ ਨਾ ਫਿਰ ਜਦੋਂ ਆਪਾਂ ਪਾਣੀ ਲਗਾ ਦਿੰਦੇ ਹਾਂ ਤਾਂ ਫਿਰ ਆਲੂ ਦੇ ਨਾਲ ਚੰਗੀ ਤਰ੍ਹਾਂ ਚਿਪਕ ਜਾਂਦਾ ਗਾ ਬ੍ਰੈਡ ਅਤੇ ਫਿਰ ਟੁੱਟਦਾ ਨਹੀਂ ਗਾ ਜੀ। ਅਤੇ ਹੁਣ ਆਪਾਂ ਘੋਲ ਦੇ ਵਿੱਚ ਚੰਗੀ ਤਰ੍ਹਾਂ ਘੋਲ ਕੇ ਸਮਾਰ ਕੇ ਲਗਾ ਕੇ ਆਪਾਂ ਦੋਨੋਂ ਤਿੰਨੋਂ ਸਾਈਡ ਚੰਗੀ ਤਰ੍ਹਾਂ ਆਪਾਂ ਬੇਸਣ ਲਗਾ ਦਿੱਤਾ ਸੀ ਜੀ। ਅਤੇ ਉਸ ਤੋਂ ਬਾਅਦ ਆਪਾਂ ਹੁਣ ਤੇਲ 'ਚ ਪਾ ਦਿੱਤਾ ਹੈਗਾ ਅਤੇ ਤੇਲ ਦੇ ਸਾਈਡਾਂ ਦੇ ਉੱਤੇ ਜੋ ਛੋਟੇ ਛੋਟੇ ਪਕੌੜੇ ਜਿਹੇ ਆ ਜਾਂਦੇ, ਉਹਨਾਂ ਨੂੰ ਆਪਾਂ ਨਾਲ ਦੀ ਨਾਲ ਕੱਢੀ ਜਾਵਾਂਗੇ ਜੀ, ਕਿਉਂਕਿ ਜੇ ਬਾਅਦ ਦੇ ਵਿੱਚ ਇਹ ਨਾ ਇਹ ਸਾਰੇ ਪਕੌੜੇ ਦੇ ਉੱਤੇ ਲੱਗ ਜਾਂਦੇ ਹੈਗੇ। ਇੱਕ ਵਾਰੀ ਆਪਾਂ ਹੁਣ ਥੱਲ ਦੇਵਾਂਗੇ ਅਤੇ ਫਿਰ ਆਪਾਂ ਪਕੌੜੀਆਂ ਜਿਹੀ ਹੈਗੀ ਨਾ ਸਾਈਡਾਂ 'ਤੇ ਉਹਨਾਂ ਸਾਰੀਆਂ ਕੱਢ ਦੇਵਾਂਗੇ। ਆਪਾਂ ਚਮਚ ਦੀ ਮਦਦ ਲੈ ਲਈ ਸੀਗੀ, ਮੈਨੂੰ ਉਸ ਵਕਤ ਚਿਮਟਾ ਨਹੀਂ ਮਿਲਿਆ, ਨਹੀਂ ਤਾਂ ਚੱਕਣਾ ਵੀ ਸੌਖਾ ਹੋ ਜਾਂਦਾ ਹੈਗਾ, ਹੈ ਨਾ। ਲਓ ਜੀ, ਹੁਣ ਆਪਾਂ ਪਲਟ ਦਿੱਤਾ ਹੈਗਾ ਅਤੇ ਕਿੰਨਾ ਸੋਹਣਾ ਕਲਰ ਆਇਆ ਹੈਗਾ ਆਪਣਾ ਬ੍ਰੈਡ ਦੇ ਉੱਪਰ ਦੇਖੋ। ਅਤੇ ਆਪਣੇ ਬ੍ਰੈਡ ਦੇ ਵਿੱਚ ਨਾ ਵੀ ਚੰਗੀ ਤਰ੍ਹਾਂ ਬੇਸਣ ਵੀ ਪੱਕਿਆ ਹੋਇਆ ਸੀਗਾ, ਬਿਲਕੁਲ ਵੀ ਕੱਚਾਪਣ ਨਹੀਂ ਸੀਗਾ ਅਤੇ ਵਿੱਚ ਵੀ ਤੇਲ ਬਿਲਕੁਲ ਵੀ ਨਹੀਂ ਗਿਆ। ਬ੍ਰੈਡ ਦੇ ਵਿੱਚ ਪੀਸ ਦੇ ਵਿੱਚ ਤੇਲ ਬਿਲਕੁਲ ਵੀ ਨਹੀਂ ਗਿਆ, ਬਿਲਕੁਲ ਵੀ ਸਬਜ਼ੀ ਆਪਣੀ ਜਿਹੜੀ ਸਟੈਪਿੰਗ ਤਿਆਰ ਕੀਤੀ ਸੀ ਆਪਾਂ ਉਹਦੇ ਵਿੱਚ ਨਹੀਂ ਗਿਆ। ਬਹੁਤ ਹੀ ਸਵਾਦਿਸ਼ਟ ਆਪਣੇ ਪਕੌੜੇ ਬਣੇ ਸੀਗੇ ਜੀ। ਇਸੇ ਤਰ੍ਹਾਂ ਆਪਾਂ ਹੁਣ ਦੂਸਰਾ ਵੀ ਪਾ ਦੇਵਾਂਗੇ। ਆਹ ਸਾਈਡਾਂ ਤੋਂ ਜੇ ਕੋਈ ਕੱਟਣਾ ਚਾਹੇ ਕੱਟ ਵੀ ਸਕਦਾ, ਪਰ ਆਪਾਂ ਇੱਦਾਂ ਹੀ ਘੋਲ ਦੇ ਵਿੱਚ ਚੰਗੀ ਤਰ੍ਹਾਂ ਦੋਨੋਂ ਸਾਈਡ ਲਗਾ ਕੇ ਨਾ ਬੇਸਣ ਅਤੇ ਆਪਾਂ ਦੁਬਾਰੇ ਫਿਰ ਇਹ ਵੀ ਪਾ ਦਿੰਦੇ ਹਾਂ ਜੀ। ਹੁਣ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਤਾਂ ਇੱਦਾਂ ਹੀ ਬਣਾਏ ਜਾਂਦੇ ਆ ਜੀ, ਖਾਸ ਕਰਕੇ ਕਿਉਂਕਿ ਇਸ ਬਹੁਤ ਹੀ ਸੌਖੀ ਰੈਸਪੀ ਹੈਗੀ।
ਤੇ ਜਦੋਂ ਵੀ ਖਾਣ ਨੂੰ ਮਨ ਕਰੇ, ਆਪਾਂ ਇਸ ਤਰ੍ਹਾਂ ਬਣਾ ਸਕਦੇ ਹੈਗੇ, ਹੈ ਨਾ। ਤੇ ਮੇਰੀਆਂ ਭੈਣਾਂ ਵੀ ਜ਼ਰੂਰ ਬਣਾਉਣ ਘਰੇ। ਮੌਸਮ ਵੀ ਹੁਣ ਠੰਡਾ ਹੋ ਰਿਹਾ ਹੈਗਾ, ਬਾਰਿਸ਼ ਤਾਂ ਹਰ ਜਗ੍ਹਾ 'ਤੇ ਹੋਈ ਜਾਂਦੀ ਹੈਗੀ, ਹੈ ਨਾ। ਤੇ ਮੌਸਮ ਠੰਡਾ ਠੰਡਾ ਰਹਿੰਦਾ ਹੈਗਾ, ਤੇ ਕੁਛ ਨਾ ਕੁਛ ਬੱਚੇ ਫਿਰ ਕਰਦੇ ਰਹਿੰਦੇ ਜੀ ਫਰਮਾਇਸ਼ ਵੀ ਖਾਣ ਦੀ, ਹੈ ਨਾ। ਤੇ ਲਓ ਜੀ, ਹੁਣ ਆਪਾਂ ਇਸ ਨੂੰ ਵੀ ਪਲਟਾ ਦੇਵਾਂਗੇ। ਗੈਸ ਆਪਾਂ ਪਹਿਲਾਂ ਸਲੋ 'ਤੇ ਕਰ ਦਿੱਤੀ ਸੀਗੀ ਜਦੋਂ ਆਪਾਂ ਪਹਿਲਾ ਪਕੌੜਾ ਪਾਇਆ ਸੀ, ਕਿਉਂਕਿ ਆਪਣਾ ਤੇਲ ਬਹੁਤ ਜ਼ਿਆਦਾ ਗਰਮ ਹੋ ਗਿਆ ਸੀਗਾ। ਤੇ ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਤੇਜ਼ ਕਰ ਦਿੱਤਾ ਸੀਗਾ ਗੈਸ ਨੂੰ। ਲਓ ਜੀ, ਇੱਧਰ ਆਪਣਾ ਪਕੌੜਾ ਬਣਦਾ ਗਾ ਤੇ ਪੱਕਦਾ ਗਾ, ਤੇ ਉੱਧਰ ਆਪਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ ਕਿ ਬ੍ਰੈਡ ਉੱਪਰ ਆਪਾਂ ਥੋੜ੍ਹਾ ਥੋੜ੍ਹਾ ਤੇਲ ਪਾਈ ਗਏ ਸੀਗੇ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਜਦੋਂ ਬ੍ਰੈਡ ਪਕੌੜਾ ਬਣਾਉਣਾ ਉੱਪਰ ਦੀ ਤੇਲ ਹੋਵੇ, ਹੈ ਨਾ। ਇਸ ਤਰ੍ਹਾਂ ਵੀ ਵਧੀਆ ਬਣ ਜਾਂਦਾ ਜੀ ਘੱਟ ਤੇਲ ਦੇ ਵਿੱਚ ਵੀ। ਲਓ ਜੀ, ਪਹਿਲਾਂ ਤਾਂ ਸਾਈਡਾਂ ਤੋਂ ਆਪਾਂ ਇਹ ਕੱਟ ਦੇਵਾਂਗੇ। ਛੋਟੇ ਛੋਟੇ ਪਕੌੜੇ ਜਿਹੇ ਹੁੰਦੇ ਆ ਨਾ ਤੇ ਪੱਕੇ ਹੁੰਦੇ ਹੈਗੇ, ਇਹਨਾਂ ਨੂੰ ਆਪਾਂ ਹਟਾ ਦੇਵਾਂਗੇ। ਤੇ ਫਿਰ ਆਪਾਂ ਤੁਹਾਨੂੰ ਹੁਣ ਕੱਟ ਕੇ ਦਿਖਾਉਂਦੇ ਆ ਜੀ। ਕਰੰਚੀ ਕਰੰਚੀ ਬਹੁਤ ਹੀ ਵਧੀਆ ਪਕੌੜੇ ਬਣੇ ਸੀਗੇ ਸੀ। ਆਹ ਦੇਖੋ ਜੀ, ਵਾਈਟ ਵਾਈਟ ਕਲਰ ਦਾ ਆਪਾਂ ਨੂੰ ਜੇਕਰ ਇਹਦੇ ਵਿੱਚ ਬ੍ਰੈਡ ਪੀਸ ਹੈ ਜਿਹੜੇ ਉਹ ਦਿਖ ਰਹੇ ਆ, ਹੈ ਨਾ। ਤੇ ਤੇਲ ਨਾ ਬਿਲਕੁਲ ਵੀ ਵਿੱਚ ਗਿਆ ਨਹੀਂ ਸੀਗਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਸੀ। ਲਓ ਜੀ, ਆਪਣਾ ਦੂਸਰਾ ਬ੍ਰੈਡ ਪਕੌੜਾ ਵੀ ਤਿਆਰ ਹੈ ਤੇ ਇਹਨੂੰ ਵੀ ਆਪਾਂ ਸਾਈਡਾਂ ਤੋਂ ਕੱਟ ਦੇਵਾਂਗੇ ਚੰਗੀ ਤਰ੍ਹਾਂ, ਤਾਂ ਕਿ ਇਹਦੀ ਸ਼ੇਪ ਹੈ ਜਿਹੜੀ ਉਹ ਵਧੀਆ ਬਣ ਸਕੇ, ਹੈ ਨਾ, ਬ੍ਰੈਡ ਪਕੌੜੇ ਦੀ। ਲਓ ਜੀ, ਤੁਹਾਨੂੰ ਆਪਾਂ ਇਹ ਵੀ ਕੱਟ ਕੇ ਦਿਖਾਉਣੇ ਆ। ਤੇ ਆਲੂ ਆਪਾਂ ਜ਼ਿਆਦਾ ਤਾਂ ਪਾਏ ਸੀ ਕਿਉਂਕਿ ਆਲੂ ਦੇ ਨਾਲ ਹੀ ਸਵਾਦ ਲੱਗਦੇ ਹੁੰਦੇ ਜੀ। ਥੋੜ੍ਹਾ ਥੋੜ੍ਹਾ ਆਲੂ ਪਾ ਦੇਣੇ, ਫਿਰ ਸਵਾਦ ਨਹੀਂ ਬਣਦੇ। ਤੇ ਇਸ ਤਰ੍ਹਾਂ ਆਪਾਂ ਬ੍ਰੈਡ ਪਕੌੜੇ ਸਾਰੇ ਤਿਆਰ ਕਰ ਲਏ ਸੀਗੇ ਜੀ। ਲਓ ਜੀ, ਬਹੁਤ ਹੀ ਵਧੀਆ ਬ੍ਰੈਡ ਪਕੌੜੇ ਤਿਆਰ ਹੋਏ ਸੀ। ਦੇਖੋ ਤੁਸੀਂ, ਆਲੂ ਕਿੰਨਾ ਭਰਿਆ ਹੋਇਆ ਵਿੱਚ, ਹੈ ਨਾ। ਤੇ ਸਾਰਾ ਸਵਾਦ ਹੀ ਇਸੇ ਦਾ ਹੀ ਆਉਂਦਾ ਗਾ, ਆਲੂ ਦਾ ਹੀ, ਹੈ ਨਾ। ਤੇ ਇਸ ਤਰ੍ਹਾਂ ਮੇਰੀਆਂ ਭੈਣਾਂ ਵੀ ਜ਼ਰੂਰ ਘਰੇ ਬੱਚਿਆਂ ਨੂੰ ਬਣਾ ਕੇ ਖਵਾਉਣ ਜੀ। ਘਰੇ ਹੀ ਆਪਾਂ ਬਹੁਤ ਵਧੀਆ ਬ੍ਰੈਡ ਪਕੌੜੇ ਤਿਆਰ ਕਰ ਸਕਦੇ ਹਾਂ। ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ, ਤਬ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।